ਹਾਂ, ਘਰੇਲੂ ਸ਼ੁਰੂ ਹੋ ਜਾਂਦਾ ਜੀ ਤਿੰਨ ਕਿਲੋ ਵਾਟ ਤੋਂ ਲੈ ਕੇ, ਜਿਹੋ ਜਿਹਾ ਘਰ ਦਾ ਲੋਡ ਹੁੰਦਾ ਦਸ ਕਿਲੋ ਵਾਟ ਤੱਕ, ਮੰਨ ਲਓ ਸੱਤ ਕਿਲੋ ਵਾਟ ਤੱਕ ਤਾਂ ਇਹ ਸਿੰਗਲ ਫੇਸ ਲੱਗਦਾ ਜੀ, ਜਿਵੇਂ ਆਪਣੇ ਘਰੇ ਸਿੰਗਲ ਫੇਸ ਮੀਟਰ ਹੁੰਦਾ ਜੀ।
ਹਾਂ ਹਾਂ ਹੂੰ
ਅਤੇ ਉਸ ਤੋਂ ਬਾਅਦ ਇਹ ਥ੍ਰੀ ਫੇਸ ਸਿਸਟਮ ਚੱਲ ਪੈਂਦਾ ਜੀ ਸੱਤ ਕਿਲੋ ਵਾਟ ਤੋਂ ਉੱਪਰ ਦਸ ਦਸ ਤੱਕ, ਦਸ ਕਿਲੋ ਵਾਟ ਤੱਕ ਇਹਦੀ ਸਬਸਿਡੀ ਆਉਂਦੀ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਕੋਈ ਸਬਸਿਡੀ ਸਬਸਿਡੀ ਤਾਂ ਇੱਕ ਕਿਲੋ ਵਾਟ ਤੋਂ ਹੀ ਸ਼ੁਰੂ ਹੋ ਜਾਂਦੀ ਜੀ।
ਹਾਂਜੀ
ਜਿਵੇਂ ਹੁਣ ਸਬਸਿਡੀ ਚੱਲ ਰਹੀ ਹੈ ਜੀ, ਇੱਕ ਕਿਲੋ ਵਾਟ 'ਤੇ ਤੀਹ ਹਜ਼ਾਰ ਦੀ ਹੈ ਜੀ, ਦੋ ਕਿਲੋ ਵਾਟ 'ਤੇ ਸੱਠ ਹਜ਼ਾਰ ਦੀ ਹੈ ਜੀ, ਤਿੰਨ 'ਤੇ ਫਿਰ ਅਠੱਤਰ ਹਜ਼ਾਰ ਹੋ ਜਾਂਦੀ ਹੈ।
ਹਾਂ ਹੂੰ
ਉਸ ਤੋਂ ਬਾਅਦ ਤਿੰਨ ਤੋਂ ਦਸ ਤੱਕ ਅਠੱਤਰ ਹੀ ਜਿਹੜੀ ਸੈਂਟਰ ਗੌਰਮੈਂਟ ਦੀ ਪੀ ਐਮ ਸੂਰਿਆ ਘਰ ਯੋਜਨਾ ਜੀ, ਉਹਦੇ ਤਹਿਤ ਇਹ ਅਠੱਤਰ ਹਜ਼ਾਰ ਸਬਸਿਡੀ ਕਸਟਮਰ ਦੇ ਅਕਾਊਂਟ ਦੇ ਵਿੱਚ ਹੀ ਆ ਜਾਂਦੀ ਹੈ।
ਹਾਂ ਚੱਲਦੀ ਹੈ ਜੀ। ਹਾਂ, ਇਹ
ਅਸਲ 'ਚ ਜੀ ਇਹਨੂੰ ਆਪਾਂ ਗ੍ਰਿਡ ਨਾਲ ਟਾਈ ਅਪ ਕਰਕੇ ਲਾਉਂਦੇ ਹਾਂ ਜੀ, ਔਨ ਗ੍ਰਿਡ ਸਿਸਟਮ ਕਹਿੰਦੇ ਜੀ। ਹਾਂਜੀ, ਮਤਲਬ ਸਰਕਾਰ ਨੇ ਤੇ ਆਪਣੇ ਘਰੇਲੂ ਖਪਤਕਾਰਾਂ ਵਾਸਤੇ ਇੱਕ ਯੋਜਨਾ ਕੱਢੀ ਹੋਈ ਹੈ।
ਸਰਕਾਰ ਦੇ ਨਾਲ। ਹਾਂ
ਇਹਨੇ ਦਸ ਯੂਨਿਟਾਂ ਬਣਾਤੀਆਂ ਤਾਂ ਉੱਧਰੋਂ ਆਪਾਂ ਦਸ ਖਪਤ ਕਰਤੀਆਂ ਤਾਂ ਆਪਣਾ ਕੋਈ ਬਿੱਲ ਨਹੀਂ ਬਣਦਾ ਜੀ।
ਹਾਂ ਠੀਕ ਹੈ।
ਹਾਂਜੀ, ਜੇ ਇਹਨੇ ਦਸ ਬਣਾਤੀਆਂ, ਆਪਾਂ ਨੇ ਅੱਠ ਹੀ ਉਹ ਕਰੀਆਂ, ਖਪਤ ਕਰੀਆਂ, ਤਾਂ ਦੋ ਆਪਾਂ ਨੂੰ ਅੱਗੇ ਮਿਲ ਜਾਣਗੀਆਂ।
ਯਾਨੀ ਕਿ ਬੰਦਾ ਏਸੀ ਲਗਾ ਕੇ ਸੌਂ ਸਕਦਾ ਟੌਰ ਨਾਲ, ਕੋਈ ਬਿੱਲ ਦਾ ਤੇ ਝੰਜਟ ਖਤਮ।
ਸੌਂ ਸਕਦਾ ਜੀ ਆਰਾਮ ਨਾਲ ਜੀ, ਨਹੀਂ ਕੋਈ ਝੰਜਟ ਨਹੀਂ।
ਜਿਵੇਂ ਸਿਆਲਾਂ ਦੇ ਵਿੱਚ ਤਾਂ ਬਈ ਆਪਾਂ ਕਹਿ ਦਿੰਦੇ ਆਂਗੇ ਵੀ ਧੁੱਪ ਚੜ੍ਹਦੀ ਨਹੀਂ ਹੁੰਦੀ ਹੈ ਨਾ, ਉਦੋਂ ਫਿਰ ਇਹ
ਹਾਂਜੀ, ਉਦੋਂ ਜੀ ਇਹਨੇ ਇਕੱਲਾ ਇਹ ਨਹੀਂ ਹੈਗਾ ਵੀ ਚਾਲੀ ਡਿਗਰੀ ਟੈਂਪਰੇਚਰ ਆ ਜਾਂ ਪੰਜਾਹ ਡਿਗਰੀ ਟੈਂਪਰੇਚਰ, ਉਹਦੇ ਨਾਲ ਹੀ ਕੰਮ ਕਰਨਾ।
ਹਾਂ
ਇਹਨੇ ਸਿਰਫ ਮੌਸਮ ਸਾਫ਼ ਦੇਖਣਾ, ਧੁੱਪ ਸੂਰਜ ਚਾਹੇ ਮਾਈਨਸ 'ਚ ਟੈਂਪਰੇਚਰ ਹੋ ਜੇ, ਚਾਹੇ ਇੱਕ ਡਿਗਰੀ ਹੋ ਜੇ, ਪਰ ਧੁੱਪ ਸਾਫ਼ ਵਿੱਚ ਆ।
ਹਾਂ ਅੱਛਾ ਹੋਵੇ।
ਜਿਹੜੇ ਸੈੱਲ ਬਣੇ ਹੋਏ ਨੇ ਨਾ, ਆਹ ਇਹ ਫੋਟੋਵੋਲਟਿਕ ਸੈੱਲ ਕਹਿੰਦੇ ਨੇ ਇਹਨਾਂ ਨੂੰ।
ਹਾਂ, ਆਹ ਚੀਜ਼ਾਂ
ਹਾਂ ਜੀ ਹਾਂ, ਜਿਹੜੇ ਵਿੱਚ ਨੇ ਇਹ ਤਾਂ ਇਹਨਾਂ ਦੀਆਂ ਮਤਲਬ ਕਿ ਕਨੈਕਸ਼ਨ ਨੇ, ਬੱਸ ਬਾਰਾਂ ਕਹਿੰਦੇ ਨੇ ਇਹਨਾਂ ਨੂੰ ਤਾਂ ਜੀ, ਤਾਰਾਂ ਨੇ ਇਹ।
ਹੂੰ ਲਗਾਉਣ ਤੋਂ ਬਾਅਦ ਇਹਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਈ?
ਕਨੇ ਕੋਈ ਦਿੱਕਤ ਨਹੀਂ, ਲਗਭਗ ਜ਼ੀਰੋ ਮੇਨਟੇਨੈਂਸ। ਗਾਰੰਟੀ ਇਹਨਾਂ ਦੀ ਪੈਨਲਾਂ ਦੀ ਪੱਚੀ ਸਾਲ ਦੀ ਕੰਪਨੀ ਵੱਲੋਂ ਹੁੰਦੀ ਹੈ ਪਰਫਾਰਮੈਂਸ ਦੀ ਜੀ।
ਲੈਂਦੇ ਜੀ। ਅੱਛਾ ਜੀ,
ਤੇ ਹਾਂ, ਤੇ ਜਿਹੜਾ ਇਨਵਰਟਰ ਲਾਵਾਂਗੇ, ਇਨਵਰਟਰ ਦੀ ਹੁੰਦੀ ਹੈ ਦਸ ਸਾਲ ਦੀ ਵਾਰੰਟੀ ਜੀ।
ਠੀਕ ਹੈ।
ਹਾਂ ਜੀ, ਤੇ ਬਾਕੀ ਪੰਜ ਸਾਲ ਦੀ ਅਸੀਂ ਇਹਦੀ ਰਿਪੇਅਰ ਮੇਨਟੇਨੈਂਸ ਦੀ ਅਸੀਂ ਦੇ ਦਿੰਦੇ ਹਾਂ।
ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦਿੰਨੇ ਆਂਗੇ ਸੋਲਰ ਪੈਨਲ ਜੋ ਅੱਜ ਕੱਲ ਟ੍ਰੈਂਡ ਦਾ ਚੱਲ ਰਿਹਾ, ਵੀ ਇਹਦਾ ਕਿੰਨਾ ਕੁ ਫਾਇਦਾ ਕਿੰਨਾ ਕੁ ਨੁਕਸਾਨ ਆ। ਵੀਰਾਂ ਦੇ ਦੱਸਣ ਮੁਤਾਬਕ ਕਹਿੰਦੇ ਕਿ ਜਿਹੜਾ ਵੀਰ ਇਸ ਨੂੰ ਆਪਣੇ ਘਰ ਦੇ ਵਿੱਚ ਲਗਾਉਂਦਾ, ਘਰੇਲੂ ਤੌਰ ਤੇ ਵਰਤ ਦਿਆਂਗੇ, ਏਸੀ ਲਗਾ ਕੇ ਕਹਿੰਦੇ ਟੌਰ ਦੇ ਨਾਲ ਸੌਂ ਸਕਦਾ, ਬਿੱਲ ਦਾ ਝੰਜਟ ਆ ਜਿਹੜਾ ਉਹ ਜਮਾ ਖਤਮ ਕਰ ਦਿੰਦੇ ਨੇਗੇ। ਬਾਈ ਸੱਚੀ ਗੱਲ ਹੈ ਇਹ ਵੀ?
ਹਾਂਜੀ ਹਾਂ, ਬਿਲਕੁਲ ਜੀ।
ਤੇ ਅਲਫਾ ਸੋਲਰ ਸਿਸਟਮ ਲੌਂਗੋਵਾਲ ਜ਼ਿਲ੍ਹਾ ਸੰਗਰੂਰ ਵਾਲਿਆਂ ਦੇ ਕੋਲ ਪਹੁੰਚੇ ਹੋਏ ਆ, ਜਾਣਕਾਰੀ ਦਿੰਦੇ ਆ ਤੁਹਾਨੂੰ ਸੋਲਰ ਪੈਨਲਾਂ ਦੀ ਬਾਬਤ। ਬਾਈ ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ ਬਾਈ ਜੀ?
ਸਤਿ ਸ੍ਰੀ ਅਕਾਲ ਵੀ ਜੀ। ਠੀਕ ਠਾਕ ਜੀ, ਹਾਂਜੀ, ਬਹੁਤ ਵਧੀਆ।
ਠੀਕ ਆ। ਪਹਿਲਾਂ ਤਾਂ ਇਹ ਦੱਸੋ ਬਾਈ ਜੀ, ਸੋਲਰ ਪੈਨਲ ਜਿਹੜੇ ਆਪਾਂ ਲਗਾ ਰਹੇ ਹਾਂ ਕਿੱਥੇ ਕਿੱਥੇ ਲਾ ਰਹੇ ਹਾਂ ਪੰਜਾਬ 'ਚ?
ਅਸੀਂ ਵੈਸੇ ਤਾਂ ਜੀ ਲਾ ਦਿੰਦੇ ਹਾਂ ਸਾਰੇ ਪੰਜਾਬ ਦੇ ਵਿੱਚ ਹੀ, ਪਰ ਜ਼ਿਆਦਾਤਰ ਆਪਣਾ ਕੰਮ ਮਾਲਵੇ ਏਰੀਏ ਦੇ ਵਿੱਚ ਹੀ ਚੱਲਦਾ ਜੀ।
ਹੂੰ ਠੀਕ ਹੈ।
ਹਾਂਜੀ,
ਕਿੰਨੇ ਤੋਂ ਕਿੰਨੇ ਕਿਲੋ ਵਾਟ ਦਾ ਲਗਾਉਂਦੇ ਹੋਗੇ?
ਇਹ ਹਾਂ ਘਰੇਲੂ ਸ਼ੁਰੂ ਹੋ ਜਾਂਦਾ ਜੀ ਤਿੰਨ ਕਿਲੋ ਵਾਟ ਤੋਂ ਲੈ ਕੇ, ਜਿਹੋ ਜਿਹਾ ਘਰ ਦਾ ਲੋਡ ਹੁੰਦਾ ਦਸ ਕਿਲੋ ਵਾਟ ਤੱਕ, ਮੰਨ ਲਓ ਸੱਤ ਕਿਲੋ ਵਾਟ ਤੱਕ ਤਾਂ ਇਹ ਸਿੰਗਲ ਫੇਸ ਲੱਗਦਾ ਜੀ, ਜਿਵੇਂ ਆਪਣੇ ਘਰੇ ਸਿੰਗਲ ਫੇਸ ਮੀਟਰ ਹੁੰਦਾ ਜੀ।
ਘਰੇਲੂ ਦੱਸਿਓ ਪਹਿਲਾਂ। ਹਾਂ ਹਾਂ ਹੂੰ
ਅਤੇ ਉਸ ਤੋਂ ਬਾਅਦ ਇਹ ਥ੍ਰੀ ਫੇਸ ਸਿਸਟਮ ਚੱਲ ਪੈਂਦਾ ਜੀ ਸੱਤ ਕਿਲੋ ਵਾਟ ਤੋਂ ਉੱਪਰ ਦਸ ਦਸ ਤੱਕ, ਦਸ ਕਿਲੋ ਵਾਟ ਤੱਕ ਇਹਦੀ ਸਬਸਿਡੀ ਆਉਂਦੀ ਹੈ ਜੀ।
ਠੀਕ ਹੈ।
ਉਸ ਤੋਂ ਬਾਅਦ ਕੋਈ ਸਬਸਿਡੀ ਨਹੀਂ ਆਉਂਦੀ ਘਰੇਲੂ 'ਤੇ ਜੀ।
ਨਹੀਂ, ਤਿੰਨ ਕਿਲੋ ਵਾਟ ਤੋਂ ਸ਼ੁਰੂ ਕਰ ਦਿਓ, ਤੂੰ ਛੋਟਾ ਨਹੀਂ ਲੱਗਦਾ ਹੈਗਾ
ਲੱਗ ਜਾਂਦਾ ਜੀ, ਬਸ ਖਰਚਾ ਉਹਦੇ ਵਿੱਚ ਖਰਚਾ ਜ਼ਿਆਦਾ ਪੈ ਜਾਂਦਾ ਜੀ ਕਸਟਮਰ ਨੂੰ।
ਛੋਟੇ 'ਚ?
ਹਾਂ ਜੀ, ਸਬਸਿਡੀ ਤਾਂ ਇੱਕ ਕਿਲੋ ਵਾਟ ਤੋਂ ਹੀ ਸ਼ੁਰੂ ਹੋ ਜਾਂਦੀ ਜੀ। ਜਿਵੇਂ ਹੁਣ ਸਬਸਿਡੀ ਚੱਲ ਰਹੀ ਹੈ ਜੀ, ਇੱਕ ਕਿਲੋ ਵਾਟ 'ਤੇ ਤੀਹ ਹਜ਼ਾਰ ਦੀ ਹੈ ਜੀ, ਦੋ ਕਿਲੋ ਵਾਟ 'ਤੇ ਸੱਠ ਹਜ਼ਾਰ ਦੀ ਹੈ ਜੀ, ਤਿੰਨ 'ਤੇ ਫਿਰ ਅਠੱਤਰ ਹਜ਼ਾਰ ਹੋ ਜਾਂਦੀ ਹੈ।
ਹਾਂ ਹੂੰ
ਉਸ ਤੋਂ ਬਾਅਦ ਤਿੰਨ ਤੋਂ ਦਸ ਤੱਕ ਅਠੱਤਰ ਹੀ ਚੱਲਦੀ ਹੈ ਜੀ, ਫਿਕਸ ਫਿਕਸ ਕਰਤੀ ਸਰਕਾਰ ਨੇ ਜੀ।
ਠੀਕ ਹੈ। ਇਹ ਸਬਸਿਡੀ ਸਰਕਾਰ ਦਿੰਦੀ ਆਪਾਂ ਨੂੰ?
ਹਾਂ ਜਿਹੜੀ ਹਾਂ ਜਿਹੜੀ ਸੈਂਟਰ ਗੌਰਮੈਂਟ ਦੀ ਪੀ ਐਮ ਸੂਰਿਆ ਘਰ ਯੋਜਨਾ ਜੀ, ਉਹਦੇ ਤਹਿਤ ਇਹ ਅਠੱਤਰ ਹਜ਼ਾਰ ਸਬਸਿਡੀ ਕਸਟਮਰ ਦੇ ਅਕਾਊਂਟ ਦੇ ਵਿੱਚ ਹੀ ਆ ਜਾਂਦੀ ਹੈ।
ਹਾਂ, ਠੀਕ ਹੈ। ਇਹ ਨਹੀਂ, ਐਂ ਦੱਸ ਬਈ, ਇਹ ਕੋਈ ਐਵੇਂ ਗੱਲਾਂ ਹੀ ਬਾਤੀ ਤਾਂ ਨਹੀਂ ਹੈਗਾ ਵੀ ਸਬਸਿਡੀ ਸਬਸਿਡੀ?
ਹਾਂਜੀ। ਨਹੀਂ ਜੀ ਨਹੀਂ, ਆਉਂਦੀ ਹੈ ਜੀ। ਜਿੰਨਿਆਂ ਦੇ ਮਤਲਬ ਕਿ ਪਹਿਲਾਂ ਲਾਏ ਨੇ ਆਪਾਂ ਨੇ, ਉਹਨਾਂ ਦੀ ਤਕਰੀਬਨ ਲਗਭਗ ਸਬਸਿਡੀ ਆ ਚੁੱਕੀ ਆ। ਹੁਣ ਥੋੜ੍ਹਾ ਜਿਹਾ ਵੋਟਾਂ ਦਾ ਸਮਾਂ ਚੱਲਣ ਕਰਕੇ, ਚੋਣ ਜਾਬਤਾ ਲੱਗੇ ਹੋਣ ਕਰਕੇ ਥੋੜ੍ਹੀ ਜਿਹੀ ਰੁਕਾਵਟ ਹੈ।
ਹੂੰ
ਮੰਨ ਲਓ ਜਿੱਦਣ ਵੋਟਾਂ ਪੈ ਗਈਆਂ ਉਦੋਂ ਤਾਂ ਸਾਰਿਆਂ ਦੀ ਆਜੂ।
ਹੂੰ
ਹੁਣ ਸ਼ਾਇਦ ਚੱਲ ਰਹੀ ਹੈ ਜੀ ਗੱਲ ਵੀ ਕਹਿ ਰਹੇ ਨੇ ਜਿਹੜੇ ਸਬਸਿਡੀ ਮਤਲਬ ਕਿ ਪਾ ਰਹੇ ਨੇ ਜੀ, ਉਹ ਕਹਿੰਦੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਹੁਣ ਛੇਤੀ ਹੀ ਲੋਕਾਂ ਦੇ ਇਹਨਾਂ ਦੇ ਅਪਲਾਈ ਕਰੇ ਨੇ, ਸਬਸਿਡੀ ਉਹਨਾਂ ਦੇ ਅਕਾਊਂਟ 'ਚ ਕ੍ਰੈਡਿਟ ਕਰ ਦਾਂਗੇ ਜੀ।
ਹੂੰ ਹਾਂ, ਠੀਕ, ਜਿਹੜੇ ਹੁਣ ਤੱਕ ਆਪਾਂ ਨੇ ਲਗਾਤੇ ਉਹਨਾਂ ਦੀ ਲਗਭਗ ਆ ਚੁੱਕੀ ਆ।
ਆ ਗਈ। ਹਾਂਜੀ ਹਾਂਜੀ ਆ ਗਈ।
ਠੀਕ ਹੈ। ਤੇ ਐਂ ਦੱਸੋ ਬਾਈ, ਜਿਹੜੇ ਬਾਈ ਨੇ ਹਨਾ ਇਹ ਲਵਾਉਣਾਗਾ ਤਿੰਨ ਕਿਲੋ ਵਾਟ ਤੱਕ ਦਾ, ਆਪਾਂ ਤੁਸੀਂ ਘਰੇਲੂ ਕਹਿ ਰਹੇ ਹੋਗੇ, ਕੀ ਕੀ ਕੰਮ ਲੈ ਸਕਦਾ ਹੁੰਦਾ ਇਹਦੇ ਤੋਂ, ਕਿਵੇਂ ਇਹ ਕੰਮ ਕਰਦਾ ਸੋਲਰ, ਕਿਵੇਂ ਬਿਜਲੀ ਬਣਾਉਂਦਾ, ਕਿਵੇਂ ਇਹਦਾ ਸਿਸਟਮ ਹੁੰਦਾਗਾ
ਹਾਂਜੀ ਹਾਂਜੀ ਹਾਂਜੀ। ਇਹ ਇਹ ਅਸਲ 'ਚ ਜੀ ਇਹਨੂੰ ਆਪਾਂ ਗ੍ਰਿਡ ਨਾਲ ਟਾਈ ਅਪ ਕਰਕੇ ਲਾਉਂਦੇ ਹਾਂ ਜੀ, ਔਨ ਗ੍ਰਿਡ ਸਿਸਟਮ ਕਹਿੰਦੇ ਨੇ।
ਸਰਕਾਰ ਦੇ ਨਾਲ?
ਹਾਂਜੀ, ਮਤਲਬ ਸਰਕਾਰ ਨੇ ਤੇ ਆਪਣੇ ਘਰੇਲੂ ਖਪਤਕਾਰਾਂ ਵਾਸਤੇ ਇੱਕ ਯੋਜਨਾ ਕੱਢੀ ਹੋਈ ਆ ਵੀ ਆਪਾਂ ਯੂਨਿਟ ਦੇ ਵੱਟੇ ਯੂਨਿਟ ਉਹ ਕਰ ਸਕਦੇ ਹਾਂ ਜੀ, ਲੈ ਸਕਦੇ ਹਾਂ।
ਹੂੰ ਠੀਕ ਹੈ।
ਜੇ ਮੰਨ ਲਓ ਆਪਾਂ ਇਹਨੇ ਦਸ ਯੂਨਿਟਾਂ ਬਣਾਤੀਆਂ ਤਾਂ ਉੱਧਰੋਂ ਆਪਾਂ ਦਸ ਖਪਤ ਕਰਤੀਆਂ, ਤਾਂ ਆਪਣਾ ਕੋਈ ਬਿੱਲ ਨਹੀਂ ਬਣਦਾ ਜੀ।
ਹਾਂ, ਠੀਕ ਹੈ,
ਹਾਂਜੀ, ਜੇ ਇਹਨੇ ਦਸ ਬਣਾਤੀਆਂ, ਆਪਾਂ ਨੇ ਅੱਠ ਹੀ ਉਹ ਕਰੀਆਂ, ਖਪਤ ਕਰੀਆਂ, ਤਾਂ ਦੋ ਆਪਾਂ ਨੂੰ ਅੱਗੇ ਮਿਲ ਜਾਣਗੀਆਂ ਜੀ।
ਠੀਕ ਹੈ।
ਇਹ ਸਿਸਟਮ ਹੁੰਦਾ ਇਹਦਾ ਜੀ।
ਯਾਨੀ ਕਿ ਬੰਦਾ ਏਸੀ ਲਗਾ ਕੇ ਸੌਂ ਸਕਦਾ ਟੌਰ ਨਾਲ, ਕੋਈ ਬਿੱਲ ਦਾ ਤੇ ਝੰਜਟ ਖਤਮ।
ਸੌਂ ਸਕਦਾ ਜੀ ਆਰਾਮ ਨਾਲ ਜੀ, ਨਹੀਂ ਕੋਈ ਝੰਜਟ ਨਹੀਂ।
ਕਿੰਨੇ ਏਸੀ ਚੱਲਦੇ ਹੋ ਸਕਦੇ ਤੇਰੇ ਹਿਸਾਬ ਨਾਲ ਬਾਈ?
ਇਹ ਤਿੰਨ ਕਿਲੋ ਵਾਟ ਤੇ ਇੱਕ ਏਸੀ ਚਲਾ ਲਓ ਜੀ, ਬਾਕੀ ਘਰ ਦਾ ਦੂਜਾ ਲੋਡ ਹੋ ਜਾਂਦਾ, ਜਿਵੇਂ ਕੋਈ ਇੰਡਕਸ਼ਨ ਚੁੱਲ੍ਹਾ ਹੋ ਜਾਂਦਾ ਜੀ, ਅਤੇ ਘਰੇ ਸਮਰਸੀਬਲ ਮੋਟਰ ਹੋ ਜਾਂਦੀ ਹੈ ਜੀ ਇੱਕ ਡੇਢ ਦੀ ਐਚ ਪੀ ਦੀ।
ਹਾਂ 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 ਹਾਂ
ਅਤੇ ਬਾਕੀ ਜੇ ਉਸ ਤੋਂ ਵੱਧ ਜਿਵੇਂ ਦੋ ਏ ਸੀ ਹੋ ਗਏ ਤਾਂ ਪੰਜ ਕਿਲੋ ਵਾਟ ਦਾ ਕਰਾ ਲਓ ਜੀ।
ਹੂੰ ਹੂੰ
ਪੰਜ ਕਿਲੋ ਵਾਟ ਦਾ ਇਹ ਤਕਰੀਬਨ ਤਿੰਨ ਕਿਲੋ ਵਾਟ ਦਾ ਹੁਣ ਅੱਜ ਕੱਲ੍ਹ ਦੇ ਮੌਸਮ ਦੇ ਹਿਸਾਬ ਨਾਲ ਜੀ ਬਣਾ ਦਿੰਦਾ ਹੈਗਾ ਚੌਦਾਂ ਤੋਂ ਲੈ ਕੇ ਅਠਾਰਾਂ ਯੂਨਿਟਾਂ ਦੇ ਵਿੱਚ।
ਠੀਕ ਹੈ।
ਮੰਨ ਲਓ ਉਹ ਆਪਾਂ ਨੇ ਆਪਾਂ ਜਦੋਂ ਆਪਾਂ ਇਹ ਲਗਾਉਂਦੇ ਹਾਂ ਜੀ ਕਿਸੇ ਦੇ, ਉਹਨਾਂ ਦੇ ਪਹਿਲਾਂ ਆਪਾਂ ਬਿੱਲ ਚੈੱਕ ਕਰਦੇ ਹਾਂ ਵੀ ਹਾਂ, ਐਵੇਂ ਵੀ ਨਹੀਂ ਹੈਗਾ ਜੇ ਕਿਸੇ ਨੂੰ ਤਿੰਨ ਕਿਲੋ ਵਾਟ ਦੀ ਲੋੜ ਆਪਾਂ ਉਹਨੂੰ ਆਪਾਂ ਕਹਿ ਦਈਏ ਵੀ ਤੁਹਾਡੇ ਤਾਂ ਪੰਜ ਦਾ ਲੱਗੂਗਾ, ਤਾਂ ਆਪਾਂ ਅਗਲੇ ਦਾ ਖਰਚਾ ਨਹੀਂ ਕਰਦੇ, ਕਿਉਂਕਿ ਨਾ ਉਵੇਂ ਅਸੀਂ ਲਾਉਂਦੇ ਵੀ ਨਹੀਂ ਹੈਗੇ ਜੀ।
ਹੂੰ ਠੀਕ ਹੈ। ਮਰਜ਼ੀ ਨਾਲ ਨਹੀਂ ਤੁਸੀਂ ਲਾ ਸਕਦੇ। ਅੱਛਾ।
ਮੰਨ ਲਓ ਜੇ ਕਿਸੇ ਨੂੰ ਅਠੱਤਰ ਹਜ਼ਾਰ ਸਬਸਿਡੀ ਤਾਂ ਤਿੰਨ 'ਤੇ ਵੀ ਆਊਗੀ ਜੀ, ਪੰਜ 'ਤੇ ਵੀ ਆਊਗੀ ਜੀ।
ਹਾਂ ਹਾਂ
ਫਿਰ ਆਪਾਂ ਉਹਨਾਂ ਦਾ ਜੇ ਉਹਨਾਂ ਨੂੰ ਲੋੜ ਮਤ ਉਹਨਾਂ ਦੇ ਲੋ ਖਪਤ ਦੇ ਮੁਤਾਬਕ ਤਿੰਨ ਕਿਲੋ ਵਾਟ ਸਹੀ ਹੈ ਜੀ, ਤਾਂ ਆਪਾਂ ਉਹਨਾਂ ਨੂੰ ਤਿੰਨ ਹੀ ਰਿਕਮੈਂਡ ਕਰਾਂਗੇ।
ਹੂੰ
ਆਪਾਂ ਉਹਨਾਂ ਨੂੰ ਆਪਦੇ ਲਾਲਚ ਪਿੱਛੇ ਪੰਜ ਕਿਲੋ ਵਾਟ ਨਹੀਂ ਕਹਿੰਦੇ ਹੈਗੇ ਜੀ।
ਠੀਕ ਹੈ।
ਹਾਂਜੀ, ਆਪਾਂ ਉਹਨਾਂ ਦੇ ਅਠੱਤਰ ਹਜ਼ਾਰ ਹੈ ਜੀ, ਫਿਕਸ ਹੈ ਜੀ।
ਸਬਸਿਡੀ ਕਿੰਨੀ ਕਹਿੰਦੇ ਹੋ ਤੁਸੀਂ ਵੈਸੇ? ਅਠੱਤਰ ਹਜ਼ਾਰ
ਤਿੰਨ ਤੋਂ ਲੈ ਕੇ ਦਸ ਤੱਕ ਘਰੇਲੂ ਪਲਾਂਟਾਂ 'ਤੇ ਅਠੱਤਰ ਹਜ਼ਾਰ ਫਿਕਸ ਸਬਸਿਡੀ ਹੈ ਜੀ।
ਫਿਕਸ ਹੈਗੀ, ਇਹ ਆ ਹੀ ਜਾਣੀ ਹੈਗੀ।
ਹਾਂਜੀ, ਆਈ ਜਾਂਦੀ ਇਹ ਇੱਕੀ ਦਿਨਾਂ ਤੋਂ ਲੈ ਕੇ ਤਿੰਨ ਮਹੀਨੇ ਦੇ ਵਿੱਚ ਪ੍ਰੋਸੈਸ ਹੈ ਜੀ, ਸਾਰਾ ਹੋ ਜਾਂਦਾ ਜੀ।
ਠੀਕ ਹੈ।
ਹਾਂਜੀ, ਆਪਾਂ ਜਦੋਂ ਮੰਨ ਲਓ ਇਹ ਪਲਾਂਟ ਪੂਰਾ ਜਿਵੇਂ ਅੱਜ ਫਿੱਟ ਹੋ ਗਿਆ ਜੀ ਆਪਣਾ, ਜਿਵੇਂ ਚੱਲ ਰਿਹਾ ਕੰਮ, ਇਸ ਤੋਂ ਬਾਅਦ ਆਪਾਂ ਇਹਦੋਂ ਪ੍ਰੋਸੈਸ ਚੱਲਦਾ।
ਹਾਂ ਹੂੰ ਹੂੰ
ਬਿਜਲੀ ਬੋਰਡ ਵਾਲੇ ਇਹਨਾਂ ਨੂੰ ਜੇਈ ਉਹਨਾਂ ਦੇ ਜਿਹੜੇ ਵੀ ਹੁੰਦੇ ਨੇ ਅਫਸਰ ਸਾਹਿਬਾਨ, ਉਹ ਦੇਖ ਕੇ ਜਾਂਦੇ ਨੇ ਜੀ ਵੀ ਕੰਮ ਕਿਵੇਂ ਹੋਇਆ, ਸਹੀ ਹੋਇਆ।
ਠੀਕ ਹੈ।
ਉਸ ਤੋਂ ਬਾਅਦ ਇਹਦੀ ਇੱਕ ਫਾਈਲ ਪ੍ਰੋਸੈਸ ਹੋ ਜਾਂਦੀ ਹੈ ਜੀ।
ਹਾਂ
ਉਸ ਤੋਂ ਬਾਅਦ ਸਾਨੂੰ ਉਹ ਦੱਸ ਕਹਿ ਦਿੰਦੇ ਨੇ ਵੀ ਤੁਹਾਡੇ ਅਸੀਂ ਦੇਖਿਆ ਜਾ ਕੇ ਉੱਥੇ, ਤੁਸੀਂ ਇੱਕ ਫੀਸ ਭਰ ਦਿਓ, ਇਹਦੀ ਐਸਟੀਮੇਟ ਫੀਸ ਬਣਾ ਦਿੰਦੇ ਨੇ ਵੀ ਕਿੰਨੀ ਦੂਰ ਤਾਰ ਪਊ, ਉੱਥੋਂ ਲੈ ਕੇ ਆਉਣ ਦਾ ਸਾਰਾ ਖਰਚਾ ਲਾ ਕੇ, ਮੀਟਰ ਦੀ ਫੀਸ ਵਗੈਰਾ ਲਾ ਕੇ ਸਾਨੂੰ ਦੱਸ ਦਿੰਦੇ ਨੇ, ਅਸੀਂ ਉਹ ਫੀਸ ਭਰੇ ਆਉਂਦੇ ਹਾਂ ਜੀ।
ਹਾਂ ਹੂੰ ਹਾਂ ਠੀਕ ਹੈ,
ਉਸ ਤੋਂ ਬਾਅਦ ਬਸ ਫੀਸ ਭਰਨ ਤੋਂ ਬਾਅਦ ਮੀਟਰ ਆ ਜਾਂਦਾ ਆਪਣਾ ਜੀ। ਮੀਟਰ ਆਏ ਤੋਂ ਬਾਅਦ ਬਿਜਲੀ ਬੋਰਡ ਵਾਲੇ ਤਕਰੀਬਨ ਦਸ ਤੋਂ ਪੰਦਰਾਂ ਦਿਨਾਂ 'ਚ ਮੀਟਰ ਲਾ ਜਾਂਦੇ ਨੇ ਜੀ।
ਠੀਕ ਹੈ।
ਜਦੋਂ ਮੀਟਰ ਲੱਗ ਗਿਆ ਜੀ, ਉਸ ਤੋਂ ਬਾਅਦ ਜਦੋਂ ਖਪਤਕਾਰ ਨੂੰ ਬਿੱਲ ਆ ਗਿਆ, ਇੱਕ ਬਿੱਲ ਆ ਗਿਆ ਜੀ ਸੋਲਰ ਦਾ, ਉਸ ਉਦੋਂ ਬਾਅਦ ਮੰਨ ਲਓ ਦਸ ਪੰਦਰਾਂ ਦਿਨਾਂ ਦੇ ਵਿੱਚ ਸਬਸਿਡੀ ਆ ਜਾਂਦੀ ਹੈ।
ਹਾਂ, ਲਗਭਗ ਮੰਨ ਕੇ ਚੱਲੀਏ ਵੀ ਪਹਿਲਾਂ ਵੀਹ ਦਿਨਾਂ ਦੇ ਵਿੱਚ ਮਤਲਬ ਕਿ ਆਪਾਂ ਨੂੰ ਕਾਗਜ਼ੀ ਕਾਰਵਾਈ ਪੂਰੀ ਕਰਕੇ ਫੇਰ ਲੱਗੂਗਾ, ਮਹੀਨਾ ਬਿੱਲ ਦਾ ਲਾ ਲਓ।
ਹਾਂਜੀ ਹਾਂ ਜੀ ਹਾਂ ਹਾਂ ਜੀ ਹਾਂ ਜੀ। ਉਸ ਤੋਂ ਬਾਅਦ ਮਹੀਨਾ ਬਿੱਲ ਦਾ ਲਾ ਲਓ। ਹਾਂ, ਉਹ ਉਸੇ ਦੇ ਕਾਰਨ ਆਪਾਂ ਕਹਿੰਦੇ ਵੀ ਇੱਕੀ ਦਿਨਾਂ ਤੋਂ ਤਿੰਨ ਮਹੀਨੇ, ਕਿਸੇ ਕਿਤੇ ਦੋ ਦੋ ਮਹੀਨਿਆਂ ਦਾ ਬਿੱਲ ਆ ਜਾਂਦਾ ਜੀ, ਕਿਤੇ ਇੱਕ ਮਹੀਨੇ ਦਾ ਬਿੱਲ ਆ ਜਾਂਦਾ।
ਹਾਂ, ਸਹੀ ਬਾਤ,
ਇੱਕ ਬਿੱਲ ਆਉਣ ਤੋਂ ਬਾਅਦ ਹੀ ਸਬਸਿਡੀ ਆਉਂਦੀ ਹੈ ਜੀ। ਮਤਲਬ ਉਹ ਸਰਕਾਰ ਨੂੰ ਉਧਰ ਕਨਫਰਮੇਸ਼ਨ ਹੋ ਜਾਂਦੀ ਵੀ ਬੰਦੇ ਦਾ ਸਹੀ ਚੱਲ ਪਿਆ ਇਹ, ਵੀ ਫੇਕ ਕੰਮ ਤਾਂ ਨਹੀਂ ਕਰਿਆ ਕੋਈ, ਵੀ ਹਵਾਈ ਸਬਸਿਡੀ ਤਾਂ ਨਹੀਂ ਕੋਈ ਭਾਲ ਰਿਹਾ ਜੀ।
ਠੀਕ ਹੈ। ਹੂੰ, ਠੀਕ ਹੈ। ਸ ਮੌਸਮ ਦੇ ਹਿਸਾਬ ਨਾਲ ਇਹਦਾ ਕੋਈ ਕਿੰਨਾ ਕੁ ਨੁਕਸਾਨ ਰਹਿੰਦਾ?
ਉਹ ਚੀਜ਼ ਹੈ ਜੀ। ਇਹਦਾ ਨੁਕਸਾਨ ਨਹੀਂ ਬਲਕਿ ਫਾਇਦਾ ਜੀ ਥੋੜ੍ਹਾ ਜਿਹਾ।
ਅੱਛਾ।
ਹਾਂਜੀ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਜੇ ਹੁਣ ਮੰਨ ਲਓ ਜੇ ਆਪਾਂ ਇਹ ਸੋਲਰ ਪੈਨਲ ਲੱਗੇ ਹੋਏ ਨੇ ਜੀ, ਤਾਂ ਸਰਕਾਰ ਨੂੰ ਉੱਧਰ ਕੋਲੇ ਵਾਲੇ ਪਲਾਂਟ ਲਾਉਣ ਦੀ ਬਹੁਤ ਘੱਟ ਜ਼ਰੂਰਤ ਪਊ, ਕਿਉਂਕਿ ਆਪਾਂ ਜਿਹੜੀ ਬਿਜਲੀ ਬਣਾ ਰਹੇ ਹਾਂ ਆਪਾਂ ਹੀ ਇੱਥੇ ਦੇ ਰਹੇ ਹਾਂ ਜੀ ਆਪਾਂ ਇਹਦੇ ਵਿੱਚ ਮਤਲਬ ਕਿ ਇਹਨਾਂ ਨੂੰ ਗ੍ਰਿਡ ਵਾਲਿਆਂ ਨੂੰ।
ਹੂੰ, ਹਾਂ, ਠੀਕ ਹੈ। ਹੂੰ,
ਇਹਦੇ ਨਾਲ ਕੀ ਹੈ, ਕੋਈ ਨੁਕਸਾਨ ਤਾਂ ਹੈ ਨਹੀਂ, ਕੋਈ ਪ੍ਰਦੂਸ਼ਣ ਇਹ ਨਹੀਂ ਕਰਦੇ ਹੈਗੇ ਜੀ, ਸਾਫ਼ ਸੁਥਰੀ ਐਨਰਜੀ ਪ੍ਰੋਡਿਊਸ ਕਰਦੇ ਨੇ ਜੀ ਇਹ।
ਹਾਂ ਹਾਂ,
ਇਹਦੇ ਨਾਲ ਸਮਾਂ ਦੀ ਆਪਾਂ ਦਰਖਤਾਂ ਨੂੰ ਬਚਾ ਰਹੇ ਹਾਂ ਜੀ।
ਠੀਕ ਹੈ।
ਹਾਂਜੀ, ਇਹਦੇ ਨਾਲ ਦੁੱਗਣਾ ਆਪਾਂ ਨੂੰ ਬੈਨੀ, ਕਿਉਂਕਿ ਕਾਰਬਨ ਇਹਨੇ ਤਾਂ ਕਾਰਬਨ ਛੱਡਣੀ ਨਹੀਂ। ਜੇ ਹੁਣ ਆਪਾਂ ਥਰਮਲ ਲੱਗੂਗਾ, ਉਹ ਧੂੰਆਂ ਛੱਡੂ, ਕਾਰਬਨ ਹੋਊ, ਵਾਤਾਵਰਨ ਨੂੰ ਨੁਕਸਾਨ ਹੋਊ।
ਹਾਂ ਹਾਂ ਹਾਂ।
ਇਹਦੇ ਨਾਲ ਕੋਈ ਨੁਕਸਾਨ ਨਹੀਂ ਹੁੰਦਾ, ਬਲਕਿ ਆਪਾਂ ਇੱਕ ਤਰ੍ਹਾਂ ਫਾਇਦਾ ਕਰ ਰਹੇ ਹਾਂ ਬਸ।
ਲਾਗੇ ਬੰਨੇ ਤਾਂ ਨਹੀਂ ਇਹਦਾ ਕੋਈ ਗਰਮੀ ਹੁੰਦਾ ਵੀ ਵਧੂਗੀ?
ਕੁਛ ਨਹੀਂ ਹੁੰਦਾ ਜੀ, ਕੋਈ ਕੋਈ ਕੁਛ ਇਹਦਾ ਸਾਈਡ ਇਫੈਕਟ ਕੁਛ ਨਹੀਂ ਹੈਗਾ ਜੀ, ਬਲਕਿ ਇਹ ਤਾਂ ਅਬਜ਼ੌਰਬ ਕਰਦਾ, ਹੀਟ ਵੀ ਘਟਾਉਂਦਾ ਜੀ।
ਠੀਕ ਹੈ, ਠੀਕ ਹੈ। ਜਿਵੇਂ ਸਿਆਲਾਂ ਦੇ ਵਿੱਚ ਤਾਂ ਬਈ ਆਪਾਂ ਕਹਿ ਦਿੰਦੇ ਆਂਗੇ ਵੀ ਧੁੱਪ ਚੜ੍ਹਦੀ ਨਹੀਂ ਹੁੰਦੀ ਹੈ ਨਾ, ਉਦੋਂ ਫਿਰ ਇਹ?
ਹਾਂਜੀ, ਉਦੋਂ ਜੀ ਇਹਨੇ ਇਕੱਲਾ ਇਹ ਨਹੀਂ ਹੈਗਾ ਵੀ ਚਾਲੀ ਡਿਗਰੀ ਟੈਂਪਰੇਚਰ ਆ ਜਾਂ ਪੰਜਾਹ ਡਿਗਰੀ ਟੈਂਪਰੇਚਰ, ਉਹਦੇ ਨਾਲ ਹੀ ਕੰਮ ਕਰਨਾ।
ਹਾਂ
ਇਹਨੇ ਸਿਰਫ ਮੌਸਮ ਸਾਫ਼ ਦੇਖਣਾ, ਧੁੱਪ ਸੂਰਜ ਚਾਹੇ ਮਾਈਨਸ 'ਚ ਟੈਂਪਰੇਚਰ ਹੋ ਜੇ, ਚਾਹੇ ਇੱਕ ਡਿਗਰੀ ਹੋ ਜੇ, ਪਰ ਧੁੱਪ ਸਾਫ਼ ਹੋਵੇ।
ਹਾਂ, ਅੱਛਾ, ਠੀਕ ਹੈ।
ਇਹਨੇ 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 ਲਾਈਟ ਨਾਲ ਕੰਮ ਕਰਨਾ, ਸੂਰਜ ਦੀ ਲਾਈਟ ਨਾਲ, ਰੋਸ਼ਨੀ ਨਾਲ।
ਲਾਈਟ ਨਾਲ ਹੈ,
ਹਾਂਜੀ, ਨਾ ਕਿ ਇਹਨੇ ਕੋਈ ਟੈਂਪਰੇਚਰ ਨਾਲ ਕੰਮ ਕਰਨਾ। ਨਹੀਂ, ਟੈਂਪਰੇਚਰ ਨਾਲ ਨਹੀਂ ਕੋਈ ਇਹਦੇ ਉਹ ਹੁੰਦਾ ਜੀ।
ਟੈਂਪਰੇਚਰ ਦੇ ਨਾਲ ਕੋਈ ਉਹ ਨਹੀਂ। ਠੀਕ ਹੈ, ਯਾਨੀ ਕਿ ਇਹਨੂੰ ਲਾਈਟ ਚਾਹੀਦੀ ਹੈਗੀ, ਚਾਨਣ।
ਹਾਂ, ਇਹਨੂੰ ਇਹਨੂੰ ਲਾਈਟ ਚਾਹੀਦੀ ਇਹਨੂੰ। ਇਹਦੇ ਇਹਨੂੰ ਜਿਹੜੇ ਫੋਟੋਵੋਲਟਿਕ ਸੈੱਲ ਹੁੰਦੇ ਨੇ ਇਹਦੇ ਵਿੱਚ, ਜਿਹੜੇ ਇਹਨੂੰ ਕਹਿੰਦੇ ਨੇ ਜੀ, ਇਹਦੇ ਵਿੱਚ ਆ ਜਿਹੜੇ ਸੈੱਲ ਬਣੇ ਹੋਏ ਨੇ ਨਾ ਆਹ, ਇਹ ਫੋਟੋਵੋਲਟਿਕ ਸੈੱਲ ਕਹਿੰਦੇ ਨੇ ਇਹਨਾਂ ਨੂੰ।
ਹਾਂ, ਆਹ ਚੀਜ਼ਾਂ।
ਹਾਂ ਜੀ ਹਾਂ, ਜਿਹੜੇ ਵਿੱਚ ਨੇ ਇਹ ਤਾਂ ਇਹਨਾਂ ਦੀਆਂ ਮਤਲਬ ਕਿ ਕਨੈਕਸ਼ਨ ਨੇ, ਬੱਸ ਬਾਰਾਂ ਕਹਿੰਦੇ ਨੇ ਇਹਨਾਂ ਨੂੰ ਤਾਂ ਜੀ, ਤਾਰਾਂ ਨੇ ਇਹ।
ਹੂੰ, ਲਗਾਉਣ ਤੋਂ ਬਾਅਦ ਇਹਦੀ ਕੋਈ ਦਿੱਕਤ ਤਾਂ ਨਹੀਂ ਆਉਂਦੀ ਬਈ?
ਕਨ ਕੋਈ ਦਿੱਕਤ ਨਹੀਂ, ਲਗਭਗ ਜ਼ੀਰੋ ਮੇਨਟੇਨੈਂਸ ਆ ਜੀ ਇਹਦੀ।
ਕੋਈ ਗਾਰੰਟੀ ਵਾਰੰਟੀ ਕਿੰਨੇ ਟਾਈਮ ਦੀ ਲੈਂਦੇ ਹੁੰਦੇ ਹੋ?
ਗਾਰੰਟੀ ਇਹਨਾਂ ਦੀ ਪੈਨਲਾਂ ਦੀ ਪੱਚੀ ਸਾਲ ਦੀ ਕੰਪਨੀ ਵੱਲੋਂ ਹੁੰਦੀ ਹੈ ਪਰਫਾਰਮੈਂਸ ਦੀ ਜੀ।
ਅੱਛਾ ਜੀ,
ਤੇ ਹਾਂ, ਤੇ ਜਿਹੜਾ ਇਨਵਰਟਰ ਲਾਵਾਂਗੇ, ਇਨਵਰਟਰ ਦੀ ਹੁੰਦੀ ਆ ਦਸ ਸਾਲ ਦੀ ਵਾਰੰਟੀ ਜੀ।
ਠੀਕ ਹੈ,
ਹਾਂ ਜੀ, ਤੇ ਬਾਕੀ ਪੰਜ ਸਾਲ ਦੀ ਅਸੀਂ ਇਹਦੀ ਰਿਪੇਅਰ ਮੇਨਟੇਨੈਂਸ ਦੀ ਅਸੀਂ ਦੇ ਦਿੰਦੇ ਹਾਂ ਜੀ, ਵੀ ਅਸੀਂ ਜੇ ਕੁਛ ਹੁੰਦਾ ਤਾਂ ਅਸੀਂ ਕਰਕੇ ਜਾਵਾਂਗੇ।
ਠੀਕ ਹੈ।
ਹਾਂਜੀ।
ਜਿਵੇਂ ਹੁਣ ਕੋਈ ਇਹਦਾ ਕੋਈ ਉੱਦਾਂ ਤਾਂ ਨਹੀਂ ਹੁੰਦਾ ਵੀ ਮੀਂਹ ਹਨੇਰੀ ਨਾਲ ਕੋਈ ਡਰ?
ਕਿਵੇਂ ਜੀ? ਨਹੀਂ ਨਹੀਂ, ਉਹ ਉਹ ਜੇ ਕੁਛ ਨਹੀਂ ਹੁੰਦਾ ਹੈਗਾ ਜੀ, ਇਹ ਉਹ ਆਪਾਂ ਪੱਕਾ ਉਹ ਕਰਕੇ ਲਾਉਂਦੇ ਹਾਂ।
ਹਾਂ, ਉਹ ਤਾਂ ਬੰਦੇ ਨੂੰ ਆਪ ਦੀ ਜ਼ਿੰਮੇਵਾਰੀ ਜੇ ਪੱਕਾ ਰੱਖੂਗਾ ਨਾ।
ਹਾਂ ਹਾਂ ਜੀ ਹਾਂ, ਤੇ ਉਹ ਅਸੀਂ ਕਰਕੇ ਜਾਂਦੇ ਇਹਨਾਂ ਦਾ ਪੂਰਾ ਪ੍ਰਬੰਧ ਜੀ ਇਹਦਾ। ਤੇ ਮਾੜੀ ਮੋਟੀ ਹਨੇਰੀ ਮੀਂਹ ਨਾਲ ਇਹਨੂੰ ਕੁਛ ਨਹੀਂ ਹੁੰਦਾ ਹੈ ਜੀ।
ਠੀਕ ਹੈ। ਹੂੰ, ਬਾਈ ਸ ਸਫਾਈ ਜ਼ਰੂਰੀ ਆ।
ਤੇ ਬਾਕੀ ਇਹਦੀ ਸਫਾਈ ਜ਼ਰੂਰੀ ਹੈ ਜੀ ਥੋੜ੍ਹੀ। ਹਾਂਜੀ,
ਪਹਿਲਾਂ ਵੈਸੇ ਕਿੰਨੇ ਕੁ ਭਰਨੇ ਪੈਂਦੇ ਨੇ ਜਾਂ ਸਾਰੇ ਭਰਨੇ ਪੈਂਦੇ ਨੇ ਵੀਹ ਦਿਨਾਂ ਦੇ ਪ੍ਰੋਸੈਸ 'ਚ?
ਇਹ ਇਹਦੇ ਵਿੱਚ ਐਂ ਹੁੰਦਾ ਜੀ, ਜਦੋਂ ਆਪਾਂ ਪਹਿਲਾਂ ਕੁਛ ਤਾਂ ਹੁੰਦਾ ਕਿ ਵੀ ਫਿਫਟੀ ਪਰਸੈਂਟ ਜਿੰਨੇ ਆਪਾਂ ਨੇ ਮੰਨ ਲਓ ਕਿੰਨੇ ਤਾਂ ਆਪਣੀ ਉਹ ਹੋ ਗਈ ਗੱਲਬਾਤ ਹੋ ਗਈ ਜੀ, ਤਾਂ ਪੰਜਾਹ ਪਰਸੈਂਟ ਐਡਵਾਂਸ ਦੇ ਦਿਓ ਜੀ, ਆਪਾਂ ਅਗਲੇ ਦੇ ਸਮਾਨ ਭੇਜ ਦਾਂਗੇ ਜੀ।
ਹਾਂ। ਹੂੰ, ਹਾਂ ਹਾਂ,
ਉਸ ਤੋਂ ਬਾਅਦ ਕੀ ਹੁੰਦਾ, ਸਮਾਨ ਭੇਜ ਕੇ ਉਦੋਂ ਬਾਅਦ ਆਪਣਾ ਇਹ ਕੰਮ ਚੱਲ ਪੈਂਦਾ।
ਹੂੰ
ਉਦੋਂ ਬਾਅਦ ਆਪਾਂ ਮੰਨ ਲਓ ਵੀਹ ਕੁ ਪਰਸੈਂਟ ਅਮਾਊਂਟ ਛੱਡ ਕੇ, ਜਿੰਨਾ ਚਿਰ ਮੀਟਰ ਨਹੀਂ ਲੱਗਦਾ, ਉਹ ਉਦੋਂ ਬਾਅਦ ਉਹ ਵੀਹ ਪਰਸੈਂਟ ਉਦੋਂ ਬਾਅਦ ਲੈ ਲੈਂਦੇ ਹਾਂ, ਸਬਸਿਡੀ ਅਗਲੇ ਦੇ ਅਕਾਊਂਟ 'ਚ ਹੀ ਆਉਂਦੀ ਹੈ ਜੀ।
ਹੂੰ, ਠੀਕ ਹੈ ਜੀ।
ਹਾਂਜੀ
ਲੈ ਤੁਸੀਂ ਲਗਭਗ ਸਾਰੇ ਲਗਾਈ ਰਹੇ ਹੋ ਹੈਂ।
ਹਾਂਜੀ ਹਾਂ, ਅਸੀਂ ਸਾਰੇ ਆਹ ਸਾਡੇ ਲਾਉਣ ਵਾਲੀ ਨੇ ਮੁੰਡੇ ਸਾਰੇ ਜੀ, ਅਸੀਂ ਕੰਮ ਕਰਦੇ ਹਾਂ ਲਾਉਣ ਦਾ।
ਹੂੰ, ਹੋਰ ਕੋਈ ਗੱਲ ਜਿਹੜੀ ਤੋਂ ਦੱਸਣੋਂ ਜਾਂ ਮੇਰੇ ਗੱਲ ਪੁੱਛਣੋਂ ਰਹਿ ਗਈ ਹੋਵੇ ਵੀ ਤੁਸੀਂ ਕਹਿਣੀ ਚਾਹੁੰਦੇ ਹੋ ਇਹਦੀ ਬਾਬਤ ਆ ਨਾ?
ਹਾਂਜੀ, ਬਸ ਇਹ ਐ ਜੀ, ਜਿੰਨਾ ਇਹ ਲੱਗੂਗਾ ਉਨਾ ਵਾਤਾਵਰਨ ਨੂੰ ਵੀ ਆਪਾਂ ਨੂੰ ਫਾਇਦਾ ਹੋਊਗਾ ਜੀ, ਕੋਈ ਨੁਕਸਾਨ ਨਹੀਂ ਹੁੰਦਾ।
ਨੁਕਸਾਨ ਕੋਈ ਨਹੀਂ ਹੁੰਦਾ।
ਬਾਕੀ ਅੱਜ ਕੱਲ੍ਹ ਤਾਂ ਇਹ ਇਹਦਾ ਬਹੁਤ ਵਧੀਆ ਸਰਕਾਰ ਵੱਲੋਂ ਸਬਸਿਡੀ ਚੱਲ ਰਹੀ ਹੈ ਜੀ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਹੂੰ ਹੂੰ ਇਹ ਸਬਸਿਡੀ ਤਾਂ ਨਹੀਂ ਬੰਦ ਹੁੰਦੀ ਤੁਹਾਡੇ ਹਿਸਾਬ ਨਾਲ?
ਨਹੀਂ, ਜਿੰਨੇ ਸਰਕਾਰ ਨੇ ਇਹਦੇ 'ਤੇ ਜੀ ਨਾ ਅਠੱਤਰ ਹਜ਼ਾਰ ਕਰੋੜ ਰੁਪਈਆ ਅਲਾਟ ਕਰਿਆ ਹੋਇਆ ਇਕੱਲੀ ਸੋਲਰ ਦੀ ਸਬਸਿਡੀ 'ਤੇ ਜੀ, ਉਹ ਤਾਂ ਉਹਨਾਂ ਨੇ ਦੇਣਾ ਹੀ ਦੇਣਾ, ਕਿਉਂਕਿ ਉਹ ਐ ਨਹੀਂ ਹੈਗਾ ਵੀ ਕੱਲ੍ਹ ਨੂੰ ਬੰਦ ਕਰਤਾ, ਉਹ ਹੋਰ ਪਾਸੇ ਤਾਂ ਉਹ ਪੈਸਾ ਉਹ ਨਹੀਂ ਕਰ ਸਕਦੇ, ਵਰਤ ਨਹੀਂ ਸਕਦੇ ਜੀ, ਉਹ ਇਸੇ ਦੇ ਵਿੱਚ ਹੀ ਵਰਤਣਗੇ।
ਹਾਂ, ਠੀਕ ਹੈ, ਦੇਣੀ ਨੇ। ਹੂੰ
ਜਿੰਨੇ ਆਪਾਂ ਪਹਿਲਾਂ ਪਹਿਲਾਂ ਅਪਲਾਈ ਕਰੀ ਜਾਵਾਂਗੇ ਜੀ, ਮੰਨ ਲਓ ਉਨੇ ਛੇਤੀ ਆਪਾਂ ਨੂੰ ਸਬਸਿਡੀ ਦਾ ਲਾਭ ਮਿਲੀ ਜਾਊਗਾ ਜੀ।
ਹੂੰ ਠੀਕ ਹੈ ਜੀ, ਚੰਗੀ ਗੱਲ।
ਹਾਂਜੀ ਹਾਂਜੀ, ਓਕੇ ਜੀ, ਧੰਨਵਾਦ ਜੀ ਤੁਹਾਡਾ ਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ। ਲੈ ਵੀ ਅਲਫਾ ਸੋਲਰ ਪੈਨਲ ਵਾਲਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਲੌਂਗੋਵਾਲ ਤੋਂ। ਲਗਭਗ ਸਾਰੇ ਪੰਜਾਬ ਦੇ ਵਿੱਚ ਸੋਲਰ ਪੈਨਲ ਇਹ ਲਗਾ ਰਹੇ ਨੇਗੇ। ਤੁਸੀਂ ਲਗਵਾਉਣਾ, ਅਪਲਾਈ ਕਰਨਾ, ਹੁਣੇ ਸਕਰੀਨ ਤੇ ਨੰਬਰ ਜੋ ਆਪਾਂ ਦੇ ਰਹੇ ਹਾਂ, ਇਹਨਾਂ ਤੇ ਜਾ ਕੇ ਕਾਲ ਕਰੋ ਤੇ ਗੱਲਬਾਤ ਕਰ ਸਕਦੇ ਹੋ, ਲਗਵਾ ਸਕਦੇ ਹੋ। ਧੰਨਵਾਦ।